ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਨਜੀਤ ਸਿੰਘ ਪੀਪੀਐਸ, ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਮਿਤੀ 28/4/2024 ਨੂੰ ਇੰਸਪੈਕਟਰ ਨੀਰਜ ਕੁਮਾਰ, ਮੁੱਖ ਥਾਣਾ ਅਫਸਰ ਫਿਲੌਰ ਅਤੇ ਸਬ ਇੰਸਪੈਕਟਰ ਗੁਰਸ਼ਰਨ ਸਿੰਘ, ਇੰਚਾਰਜ ਹਾਈਟੈਕ ਨਾਕਾ ਸਤਲੁਜ ਫਿਲੌਰ ਵੱਲੋਂ ਸੀਨੀਅਰ ਅਫਸਰਾਂ ਦੇ ਕਹਿਣ ਹੁਕਮ ਅਨੁਸਾਰ ਕਾਰਵਾਈ ਕਰਦੇ ਹੋਏ ਸਪੈਸ਼ਲ ਨਾਕਾਬੰਦੀ ਸਰਚ ਆਪਰੇਸ਼ਨ ਦੌਰਾਨ ਹਾਈਟੈਕ ਨਾਕਾ ਸਤਲੁਜ ਪੁਲ ਫਿਲੌਰ ਤੋਂ ਚੈਕਿੰਗ ਦੌਰਾਨ ਇੱਕ ਆਲਟੋ ਕਾਰ DL 06 CS 7655 ਨੂੰ ਸ਼ੱਕ ਦੀ ਬਿਨਾਅ ਤੇ ਰੋਕ ਕੇ ਚੈੱਕ ਕੀਤਾ ਗਿਆ, ਜਿਸ ਵਿੱਚੋਂ ਦੋ ਵਿਅਕਤੀਆਂ ਪਾਸੋਂ ਗੱਡੀ ਦੀ ਤਲਾਸ਼ੀ ਦੌਰਾਨ ਇਹਨਾਂ ਦੇ ਕਬਜ਼ੇ ਵਿੱਚੋਂ 891 ਗ੍ਰਾਮ ਸੋਨੇ ਅਤੇ ਡਾਇਮੰਡ ਦੇ ਗਹਿਣੇ ਬਰਾਮਦ ਹੋਏ, ਪਰ ਦੋਨਾਂ ਵਿਅਕਤੀਆਂ ਕੋਲੋਂ ਗਹਿਣਿਆਂ ਦੀ ਮਲਕੀਅਤ ਸੰਬੰਧੀ ਕੋਈ ਵੀ ਦਸਤਾਵੇਜ਼ੀ ਸਬੂਤ ਪੇਸ਼ ਨਹੀਂ ਕਰ ਸਕੇ। ਇਹਨਾਂ ਪਾਸੋਂ ਕੇਵਲ ਇੱਕ ਟਰੈਵਲ ਵਾਊਚਰ ਮਿਲਿਆ, ਜਿਸ ਤੇ ਇਹਨਾਂ ਦੋਨਾਂ ਵਿਅਕਤੀਆਂ ਸਮੇਤ ਨੰਬਰੀ ਕਾਰ ਅਤੇ 891 ਗ੍ਰਾਮ ਸੋਨੇ ਅਤੇ ਡਾਇਮੰਡ ਦੇ ਗਹਿਣਿਆਂ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਉਣ ਲਈ ਸਟੇਟ ਇੰਟੈਲੀਜੈਂਸ ਐਂਡ ਪ੍ਰੀਵੈਂਟਿਵ ਯੂਨਿਟ ਜਲੰਧਰ ਦੇ ਅਧਿਕਾਰੀਆਂ ਨਾਲ ਰਲਦਾ ਕੰਮ ਕੀਤਾ ਗਿਆ। ਮੌਕੇ ਪਰ ਆਏ ਅਧਿਕਾਰੀ ਡੀਐਸ ਚੀਮਾ, ਸਟੇਟ ਇੰਟੈਲੀਜੈਂਸ ਅਤੇ ਪ੍ਰੀਵੈਂਟਿਵ ਯੂਨਿਟ ਜਲੰਧਰ ਦੇ ਅਗਲੀ ਕਾਰਵਾਈ ਅਮਲ ਵਿੱਚ ਲਿਆਉਣ ਲਈ ਹਵਾਲੇ ਕੀਤਾ, ਜੋ ਬਰਾਮਦ ਗਹਿਣਿਆਂ ਦੀ ਕੀਮਤ ਕਰੀਬ 63 ਲੱਖ ਬਣਦੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ।
ਇਹ ਜੀ ਸਾਡਾ ਹਾਈਟੈਕ ਨਾਕਾ ਵਾ ਸਤਲੁਜ ਰਿਵਰ ਦੇ ਉੱਤੇ ਔਰ ਇਹ 24 ਆਵਰ ਨਾਕਾ ਚੱਲਦਾ ਵਾ। ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜਲੰਧਰ ਰੂਰਲ ਸ਼੍ਰੀ ਅੰਕੁਰ ਗੁਪਤਾ ਜੀ ਦੀਆਂ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰਾਂ ਜੇ ਇਹ ਨਾਕੇ ਲਵਾਏ ਗਏ ਨੇ। ਔਰ ਇਸ ਨਾਕਾਬੰਦੀ ਦੌਰਾਨ ਅਸੀਂ ਸਾਡੇ ਐਸਆਈ ਗੁਰਸ਼ਰਨ ਸਿੰਘ, ਜਿਹੜੇ ਨਾਕਾ ਇੰਚਾਰਜ ਨੇ ਇੱਥੇ ਹਾਈਟੈਕ ਨਾਕੇ ਤੇ, ਇਹਨਾਂ ਵੱਲੋਂ ਇੱਕ ਆਲਟੋ ਕਾਰ ਰੋਕੀ ਗਈ ਚਿੱਟੇ ਰੰਗ ਦੀ, ਦਿੱਲੀ ਨੰਬਰ ਸੀਗੀ ਔਰ ਉਸ ਦੇ ਵਿੱਚ ਦੋ ਕਾਰ ਸਵਾਰ ਸੀਗੇ। ਉਹਨਾਂ ਕੋਲ ਇੱਕ ਬੈਗ, ਬੈਗ ਦੇ ਵਿੱਚ ਗੋਲਡ ਅਤੇ ਡਾਇਮੰਡ ਜੁਐਲਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸ ਤੇ ਸੰਬੰਧਿਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿੱਥੇ State Intelligence and Preventive Unit ਤੋਂ ਜਲੰਧਰ ਤੋਂ ਸ਼੍ਰੀ ਡੀਐਸ ਚੀਮਾ ਜੀ ਐਸਟੀਓ ਉਹ ਹਾਜ਼ਰ ਆਏ। ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸੇ ਸੰਬੰਧ ਵਿੱਚ ਜਿਹੜੀ ਰਿਕਵਰੀ ਕੀਤੀ ਹੋਈ ਜੁਐਲਰੀ ਔਰ ਜਿਹੜੇ ਦੋ ਕਾਰ ਸਵਾਰ ਔਰ ਕਾਰ ਆਲਟੋ, ਉਹਨਾਂ ਦੇ ਹਵਾਲੇ ਕਰਕੇ ਡੀਡੀਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ ਅਪਰੋਕਸੀਮੇਟਲੀ 63 ਲੱਖ ਤੋਂ ਉੱਪਰ ਇਹਦੀ ਕਾਸਟ ਬਣਦੀ ਹੈ।
ਕਿੰਨਾ ਸੀ ਗੋਲਡ ਜੀ ਅੰਦਰ?
ਇਹ ਗੋਲਡ ਸੀਗਾ ਜੀ ਕੋਈ 891 ਗ੍ਰਾਮ, ਜਿਹੜਾ ਉਹਨਾਂ ਦਾ ਇੱਕ ਟਰੈਵਲ ਵਾਊਚਰ ਸੀਗਾ ਉਹਨਾਂ ਕੋਲ। ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ। ਉਹਦੇ ਉੱਤੇ ਮੈਂਸ਼ਨ ਸੀਗਾ 891 ਗ੍ਰਾਮ ਸਮਥਿੰਗ।